100 ਫੁੱਟ ਉੱਚੀ ਟੈਂਕੀ ਤੇ ਚੜ੍ਹਿਆ ਸ਼ਰਾਬੀ, ਸ਼ੋਅਲੇ ਫਿਲਮ ਦੀ ਯਾਦ ਕਰਵਾਈ ਤਾਜਾ, ਪੁਲਿਸ ਨੇ ਉਤਾਰਿਆ ਥੱਲੇ। ਅਕਸਰ ਹੀ ਆਏ ਦਿਨ ਨਸ਼ੇੜੀਆਂ ਦਾ ਕੋਈ ਨਾ ਕੋਈ ਕਾਰਨਾਮਾ ਸਾਹਮਣੇ ਆਉਂਦਾ ਰਹਿੰਦਾ ਹੈ। ਅਜਿਹਾ ਇੱਕ ਮਾਮਲਾ ਬਟਾਲਾ ਨਜ਼ਦੀਕ ਕਸਬਾ ਨੌਸ਼ਹਿਰਾ ਮੱਝਾ ਸਿੰਘ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਰਾਬੀ ਵੱਲੋਂ ਸ਼ੋਅਲੇ ਫਿਲਮ ਤੇ ਟੈਂਕੀ ਵਾਲੇ ਸੀਨ ਵਾਂਗ 100 ਫੁੱਟ ਉੱਚੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ 4 ਘੰਟੇ ਤੱਕ ਤਮਾਸ਼ਾ ਲਗਾਈ ਰੱਖਿਆ। ਫਿਰ ਜਦ ਨਸ਼ਾ ਉਤਰਿਆ ਤਾਂ ਹੇਠਾਂ ਉਤਰਨ ਤੇ ਤਰਲੇ ਕੱਢਣ ਲੱਗਾ, ਕਿਉਂਕਿ ਟੈਂਕੀ ਉੱਤੇ ਚੜ੍ਹ ਕੇ ਖੁਦ ਹੀ ਟੈਂਕੀ ਦੀ ਪੌੜੀ ਤੋੜ ਦਿੱਤੀ ਸੀ, ਜਿਸ ਉੱਥੇ ਮੌਜੂਦ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਪੁਲਿਸ ਨਾਲ ਮਿਲ ਕੇ ਲੱਕੜ ਦੀ ਪੌੜੀ ਬਣਾ ਕੇ ਉਕਤ ਸ਼ਰਾਬੀ ਨੂੰ ਹੇਠਾਂ ਉਤਾਰਿਆ। ਹੇਠਾਂ ਉਤਰ ਕੇ ਸ਼ਰਾਬੀ ਮਾਫੀ ਮੰਗ ਚੱਲਦਾ ਬਣਿਆ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ, ਉਹਦੇ ਬੱਚੇ ਰਾਜੀ ਰਹਿਣ ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜ੍ਹਿਆ ਕਿਉਂ ਸੀ ਭਾਜੀ? ਨੂੰ ਪੁੱਛ ਤੇ ਲੈਣ। ਚੜ੍ਹਿਆ ਕਿਉਂ ਸੀ?
ਮੈਂ ਪੁੱਤਰ, ਚਲੋ ਮਨ ਮੇਰਾ ਦੁਖੀ ਹੋਇਆ ਸੀ, ਮਨ ਦੁਖੀ ਹੋਇਆ ਸੀ ਪੁੱਤ। ਆ ਨਹੀਂ ਨਹੀਂ।
ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ। ਇਹ 3 ਵਜੇ ਦਾ ਚੜ੍ਹਿਆ ਜੇ ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ 10-12 ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜ੍ਹਿਆ ਰਿਹਾ?
ਇਹ ਕੋਈ 3 ਕੁ ਵਜੇ ਦਾ ਚੜ੍ਹਿਆ ਸੀ।
ਥੱਲੇ ਉਤਰ ਕੇ ਦੱਸਿਆ ਉਹਨੇ ਕਿਉਂ ਚੜ੍ਹਿਆ ਉੱਤੇ?
ਸਾਨੂੰ ਤੇ ਮਿਲਣ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਕਿੱਥੇ ਤੁਹਾਡੀ ਹਿਰਾਸਤ ਚ ਜਾਂ
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ। ਠੀਕ।